ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਐਸ਼ਮੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਕੌਲੀਆਂ ਵਾਲਾ ਸੈੱਟ ਪੁੱਛਿਆ ਜੀ ਤੁਸੀਂ, ਤੇ ਆਪਾਂ ਬਾਜ਼ਾਰੋਂ ਹੀ ਲੈ ਕੇ ਆਏ ਸੀਗੇ। ਆਪਾਂ ਨੂੰ ਜੀ ਲੱਗਦਾ ਹੈ ਮੁਕਤਸਰ ਜ਼ਿਲ੍ਹਾ ਲੱਗਦਾ ਹੈ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ। ਰਾਜੂ ਬੁੱਟਰ ਰਾਮਪੁਰਾ ਫੂਲ ਤੋਂ ਬਹੁਤ ਬਹੁਤ ਧੰਨਵਾਦ ਜੀ। ਮਨਪ੍ਰੀਤ ਸੋਹਣਗੜ੍ਹ ਰੱਤੇ ਵਾਲਾ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਦਾਸ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਚਲੋ ਆਪਾਂ ਨੂੰ ਹੋਰ ਬੜੇ ਕਮੈਂਟ ਆਏ ਕਿ ਸਟੈਂਡ ਬਾਰੇ ਦੀਦੀ ਸਾਨੂੰ ਤਾਂ ਪਤਾ ਸੀਗਾ, ਤੁਹਾਨੂੰ ਪਤਾ ਹੀ ਨਹੀਂ। ਮੈਨੂੰ ਨਹੀਂ ਸੀ ਪਤਾ, ਸੱਚੀ ਨਹੀਂ ਸੀ ਪਤਾ, ਮੈਂ ਪਹਿਲੀ ਵਾਰੀ ਲਿਆਂਦਾ ਏ ਹਨਾ। ਤੇ ਮੈਨੂੰ ਤਾਂ ਇਹ ਹੈ ਕਿ ਨਵੀਂ ਜਿਹੀ ਚੀਜ਼ ਆਪਾਂ ਨੂੰ ਜਿਹੜੀ ਚੀਜ਼ ਬਾਰੇ ਨਹੀਂ ਪਤਾ ਹੁੰਦਾ ਨਾ, ਉਹ ਜਿਹੜੀ ਆਪਣੀ ਚੀਜ਼ ਕੋਈ ਮਿਲ ਜਾਂਦੀ ਹੈ ਵੀ ਕੰਮ ਦੀ ਹੈ, ਤੇ ਉਦੋਂ ਬੜੀ ਖੁਸ਼ੀ ਹੁੰਦੀ ਹੈ। ਤੇ ਬਹੁਤ ਵਧੀਆ ਲੱਗਿਆ ਮੈਨੂੰ ਤਾਂ, ਤੇ ਪਰ ਮੈਨੂੰ ਸੱਚੀ ਨਹੀਂ ਸੀ ਪਤਾ ਇਸ ਸਟੈਂਡ ਬਾਰੇ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੱਕ ਆਪਾਂ ਨੂੰ ਹੁਣੇ ਹੁਣੇ ਕਮੈਂਟ ਆਇਆ, ਆਪਾਂ ਵੀ ਦੇਖ ਲਈਏ ਕਿਸ ਦਾ ਆਇਆ। ਹਾਂਜੀ, ਹਰਦੀਪ ਕੌਰ ਮੋਗੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਹੁਣੇ ਹੁਣੇ ਕਮੈਂਟ ਆਇਆ। ਤੇ ਠੀਕ ਹੈ ਜੀ, ਆਪਾਂ ਨਾ ਅੱਜ ਤੁਹਾਨੂੰ ਦੱਸਦੇ ਹਾਂ ਝੁਰੜੀਆਂ ਵਾਸਤੇ ਬਹੁਤ ਵਧੀਆ ਏ ਜਿਹੜੇ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਰੈਮੇਡੀ। ਇੱਕ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ ਮੌਸਮ, ਜਿਹੜਾ ਅੱਜ ਹੁਣ ਵਾਲਾ ਮੌਸਮ ਆ ਹਨਾ, ਇਹ ਨਾ ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੇ ਜਿਵੇਂ ਨਹੀਂ ਆਪਾਂ ਕਹਿੰਦੇ ਵੀ ਖੁਰਦਲਾਪਣ ਜਿਹਾ ਆਇਆ ਚਿਹਰੇ ਤੇ ਵੀ, ਆਪਣੀ ਪੂਰੀ ਫੁੱਲ ਬਾਡੀ ਦੇ ਉੱਪਰ ਵੀ ਇੱਕ ਡਰਾਈਨੈਸ ਜੀ, ਜਿਵੇਂ ਕਿ ਹੁਣ ਪਤਾ ਨਹੀਂ ਏਸੀ ਜਦੋਂ ਆਪਾਂ ਚਲਾਉਣੇ, ਏਸੀ 'ਚ ਬਹਿ ਜਾਂਦੇ ਆ ਤੇ ਆਪਾਂ ਨੂੰ ਐਂ ਲੱਗਦਾ ਵੀ ਸਕਿਨ ਡਰਾਈ ਹੋ ਰਹੀ ਆ ਬਹੁਤ ਜ਼ਿਆਦਾ, ਕੁਝ ਮੌਸਮ ਚੇਂਜ ਹੋ ਰਿਹਾ ਹਨਾ ਉਹਦੇ ਕਰਕੇ। ਤੇ ਤੁਹਾਨੂੰ ਇੱਕ ਆਪਾਂ ਦੱਸਦੇ ਹਾਂ, ਤੁਸੀਂ ਫੁੱਲ ਬਾਡੀ ਤੇ ਵੀ ਲਗਾ ਸਕਦੇ ਹੋ, ਫੇਸ ਦੇ ਉੱਪਰ ਵੀ ਜ਼ਰੂਰ ਲਗਾਓ।
ਤੇ ਮੈਨੂੰ ਆਪ ਨੂੰ ਖੁਦ ਨੂੰ ਲੱਗੀ ਜਾਂਦਾ ਮੇਰੇ ਇਸ ਜਗ੍ਹਾ ਤੇ ਨਾ ਇਦਾਂ ਚੀਕ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੈ ਗਈ ਹੈ, ਤੇ ਮੈਨੂੰ ਐਂ ਲੱਗੇ ਵੀ ਇੱਥੇ ਫਿੰਸੀ ਹੋ ਰਹੀ ਆ ਜਾਂ ਕੀ ਹੋ ਰਿਹਾ, ਇੱਥੇ ਨਾ ਮੇਰੇ ਦਰਦ ਹੋਈ ਜਾਵੇ ਤੇ ਅਕੜਾ ਜਿਹਾ ਚੜ ਗਿਆ ਇੱਕਦਮ ਹੀ, ਖੁਰਦਲਾਪਨ ਜਿਹਾ ਹੋ ਗਿਆ ਜਿਵੇਂ ਆਪਾਂ ਕਹਿ ਦਿੰਨੇ ਆ। ਤੇ ਉਹ ਉਸ ਤੋਂ ਬਚਣ ਵਾਸਤੇ ਆਪਾਂ ਇੱਕ ਬਹੁਤ ਵਧੀਆ ਆਪਾਂ ਖੁਦ ਟਰਾਈ ਕੀਤਾ ਤੇ ਬਹੁਤ ਹੀ ਵਧੀਆ ਆਪਾਂ ਤੁਹਾਨੂੰ ਦੱਸਦੇ ਆ। ਸਿਰਫ ਦੋ ਚੀਜ਼ਾਂ ਤੇ ਨਾਰਮਲ ਜਿਹੜੀਆਂ ਆਪਣੇ ਘਰੇ ਆਪਾਂ ਡੇਲੀ ਯੂਜ਼ ਕਰਦੇ ਹੀ ਆ, ਤਕਰੀਬਨ ਸਾਰੇ ਘਰਾਂ ਵਿੱਚ ਹੁੰਦੀਆਂ ਹੀ ਆ ਉਹ ਵਾਲੀਆਂ ਚੀਜ਼ਾਂ। ਤੇ ਕਿਉਂਕਿ ਆ ਸਰਦੀ ਆ ਗਈ ਆ, ਸਰਦੀ ਤੋਂ ਬਚੋ ਹੁਣ। ਪਹਿਲਾਂ ਗਰਮੀ ਤੋਂ ਬਚਣ ਸੀਗਾ, ਹੁਣ ਸਰਦੀ ਤੋਂ ਬਚਣ ਦਾ ਹੈਗਾ ਹਨਾ। ਤੇ ਬਸ ਆਈਂ ਚੱਲੀ ਜਾਂਦੀ ਜ਼ਿੰਦਗੀ ਹੈਗੀ ਆ। ਤੇ ਆਪਾਂ ਤੁਹਾਨੂੰ ਦੱਸਦੇ ਆ ਕਿ ਕੀ ਕਰਨਾ ਆਪਾਂ। ਆਹ ਹੈਗਾ ਆਪਣੇ ਕੋਲੇ ਬਿਲਕੁਲ ਹੀ ਸਿੰਪਲ ਜਿਹਾ ਕੰਮ ਆ, ਦੋ ਚੀਜ਼ਾਂ ਹੈ, ਐਲੋਵੀਰਾ ਜੈਲ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਬਾਜ਼ਾਰ ਵਾਲੀ ਯੂਜ਼ ਕਰਿਓ, ਕਿਉਂਕਿ ਜਿਹੜੀ ਆਪਾਂ ਘਰੇ ਆਪਣੇ ਪਲਾਂਟ ਵੈਸੇ ਮੇਰੇ ਕੋਲ ਵੀ ਲੱਗੇ ਹੋਏ ਆ, ਪਰ ਉਹਦੇ ਵਿੱਚੋਂ ਜਿਹੜੀ ਆਪਾਂ ਕਰਦੇ ਕਈ ਵਾਰ ਨਾ ਆਪਣੇ ਇਚਿੰਗ ਜਿਹੀ ਹੋਣ ਲੱਗ ਜਾਂਦੀ, ਮੈਨੂੰ ਹੋਣ ਲੱਗ ਜਾਂਦੀ ਆ। ਤੇ ਬਾਜ਼ਾਰ ਵਾਲੀ ਮੈਨੂੰ ਕੁਛ ਵੀ ਪ੍ਰੋਬਲਮ ਨਹੀਂ ਹੁੰਦੀ। ਜਦੋਂ ਮੈਂ ਘਰੇ ਜਿਹੜੀ ਆ ਉਹ ਵਾਲੀ ਮੈਂ ਲਗਾ ਕੇ ਦੇਖੀ ਆ, ਹੋਰ ਹੀ ਅਜੀਬ ਜਿਹਾ ਮੈਨੂੰ ਲੱਗਦਾ ਹੈ ਉਹਦੇ ਨਾਲ। ਇਹਨੂੰ ਆਪਾਂ ਬਸ ਇਦਾਂ ਹੱਥ ਤੇ ਹੀ ਪਾ ਲਿਆ, ਠੀਕ ਹੈ। ਤੁਸੀਂ ਜੇ ਜ਼ਿਆਦਾ ਪੂਰੀ ਫੁੱਲ ਬਾਡੀ ਤੇ ਲਗਾਣੀ, ਤੁਸੀਂ ਕੌਲੀ ਦੇ ਵਿੱਚ ਮਿਕਸ ਕਰ ਲਿਓ। ਹੁਣ ਆਪਾਂ ਕੀ ਹੈਗਾ, ਆਪਾਂ ਇਹਦਾ ਗੁਥਲੀ ਦੇ ਵਿੱਚ ਪਾਇਆ ਹੈਗਾ, ਕਿਉਂਕਿ ਕਈ ਵਾਰ ਨਾ ਥੱਲੇ ਲੀਕ ਹੋ ਜਾਂਦਾ ਹੈ ਨਾ, ਥੋੜਾ ਬਹੁਤਾ ਡੁੱਲ ਜਾਂਦਾ ਹੈ ਕੱਢਦਿਆਂ ਤੋਂ, ਤੇ ਫਿਰ ਉਹ ਨਾ ਆਪਾਂ ਜਦੋਂ ਰੱਖਦੇ ਆ ਤੇ ਜਗ੍ਹਾ ਠੰਡੀ ਹੋ ਜਾਂਦੀ ਹੈ। ਇਸ ਕਰਕੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਇਹਦੇ ਵਿੱਚ ਪਾ ਲੈਣਾ, ਦੋ ਤਿੰਨ ਬੂੰਦਾਂ ਹੀ ਆਪਾਂ ਵਿੱਚ ਪਾ ਲਿਆ ਇਹਦੇ ਕੋਕੋਨਟ ਦਾ ਆਇਲ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਦਾਂ ਕਰਕੇ ਇਹ ਨਾ ਇੱਕ ਕਰੀਮ ਫਾਰਮ ਦੇ ਵਿੱਚ ਆ ਜਾਊਗਾ, ਜਿਵੇਂ ਆਪਣੀ ਕਰੀਮ ਨਹੀਂ ਹੁੰਦੀ, ਆਪਾਂ ਕੋਈ ਵੀ ਕਰੀਮ ਲਗਾਉਂਦੇ ਆ, ਬਾਜ਼ਾਰ ਵਾਲੀ ਲਾ ਲਓ, ਆਪਾਂ ਲਿਆ ਕੇ ਕਰੀਮ ਲਾਉਂਦੇ, ਤੁਹਾਨੂੰ ਦਿਖਾਉਂਦੇ ਆ, ਇਹਦਾ ਟੈਕਸਚਰ ਬਦਲ ਜੂਗਾ, ਵਾਈਟ ਵਾਈਟ ਹੋ ਜੂਗਾ, ਤੁਹਾਨੂੰ ਇਦਾਂ ਲੱਗੂਗੀ ਜਿਵੇਂ ਕੋਈ ਕਰੀਮ ਆ। ਤੁਸੀਂ ਮਿਕਸ ਵੀ ਕਰਕੇ ਇਹਨੂੰ ਰੱਖ ਸਕਦੇ ਹੋ, ਖਰਾਬ ਨਹੀਂ ਹੋਊਗੀ ਇਹ, ਹਫਤਾ 10 ਦਿਨ ਤੁਸੀਂ ਲਗਾ ਸਕਦੇ। ਆਹ ਦੇਖੋ ਇਹਦਾ ਟੈਕਸਚਰ ਆ ਹੋ ਗਿਆ, ਵਾਈਟ ਵਾਈਟ ਹੋ ਗਿਆ। ਆਪਾਂ ਸਿਰਫ 1 ਮਿੰਟ ਵੀ ਨਹੀਂ ਆਪਾਂ ਇਦਾਂ ਕੀਤਾ ਇਹਨੂੰ, ਬਸ ਸਕਿੰਟਾਂ ਦੇ ਵਿੱਚ ਹੀ ਵਾਈਟ ਹੋ ਜੂਗੀ। ਫਿਰ ਤੁਸੀਂ ਇਹਨੂੰ ਆਪਣੇ ਪੂਰੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਗਾ ਲਿਓ। ਤੇ ਪੂਰੀ ਬਾਡੀ ਤੇ ਵੀ ਤੁਸੀਂ ਲਗਾ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਡਰਾਈਨੈਸ, ਕਿਉਂਕਿ ਹੁਣ ਆਹ ਮੌਸਮ ਇਦਾਂ ਦਾ ਏ, ਡਰਾਈਨੈਸ ਸ਼ੁਰੂ ਹੋ ਗਈ ਹੈ।
ਤੇ ਝੁਰੜੀਆਂ ਬਹੁਤ ਜਲਦ ਤੁਹਾਡੀਆਂ ਚੱਕੀਆਂ ਜਾਣਗੀਆਂ। ਤੇ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਵੀ ਤੁਸੀਂ ਖਾਣਾ ਕੀ ਆ, ਜਿਹਦੇ ਕਰਕੇ ਕਈਆਂ ਨੂੰ ਇਹ ਹੈਗਾ ਕਿ ਕੁਝ ਵੀ ਲਗਾਈ ਜਾਣ, ਕਮੈਂਟ ਆਉਂਦੇ ਆ ਕਿ ਜੀ ਸਾਨੂੰ ਫਰਕ ਨਹੀਂ ਪਿਆ। ਤੇ ਕਈ ਵਾਰ ਆਪਣਾ ਖਾਣ ਪਾਨ ਵੀ ਹਨਾ ਉਦਾਂ ਦਾ ਹੁੰਦਾ ਏ, ਤੇ ਉਹਦੇ ਕਰਕੇ ਵੀ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਦਾਂ ਰਚਾ ਲੈਣਾ। ਤੇ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਹਾਂ, ਉਹ ਖਾ ਕੇ ਤੁਸੀਂ ਆਪਣੀਆਂ ਝੁਰੜੀਆਂ ਠੀਕ ਕਰ ਸਕਦੇ ਹੋ। ਚੰਗੀ ਤਰ੍ਹਾਂ ਨਾ ਆਪਾਂ ਇਦਾਂ ਰਚਾ ਲੈਣਾ ਤੇ ਤੁਹਾਡੇ ਫੇਸ ਦੇ ਉੱਪਰ ਗਲੋ ਵੀ ਵਧੀਆ ਆਊਗਾ। ਕਿਉਂਕਿ ਇਹ ਹੈ ਕਿ ਜਦੋਂ ਆਪਣਾ ਚਿਹਰਾ ਮੁਰਝਾਇਆ ਜਿਹਾ ਹੁੰਦਾ ਨਾ, ਉਦੋਂ ਵੀ ਆਪਾਂ ਨੂੰ ਤੇ ਹੱਥ ਵੀ ਆਪਣੇ ਵਧੀਆ ਹੋ ਜਾਣਗੇ। ਆਹ ਦੇਖੋ ਜੀ, ਨਾਲ ਨਾਲ ਆਪਾਂ ਆਪਣੇ ਹੱਥਾਂ ਤੇ ਵੀ ਲਗਾ ਲਿਆ ਤੇ ਹੱਥ ਵੀ ਬੜੇ ਸੋਹਣੇ ਹੋ ਗਏ। ਤੇ ਇੱਕ ਜੇ ਆਪਾਂ ਕੱਲਾ ਕੋਕੋਨਟ ਆਇਲ ਲਗਾਵਾਂਗੇ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਆਪਣੇ ਨਾ ਆਇਲ ਆਇਲ ਜਿਹਾ ਜ਼ਿਆਦਾ ਫੇਸ ਦੇ ਉੱਪਰ ਨਿਕਲਣ ਲੱਗ ਜਾਂਦਾ ਹਨਾ। ਤੇ ਜਦੋਂ ਆਪਾਂ ਕੋਈ ਚੀਜ਼ ਮਿਕਸ ਕਰਕੇ ਇਹਦੇ ਵਿੱਚ ਲਗਾ ਲੈਂਦੇ ਆ ਤੇ ਫਿਰ ਇਦਾਂ ਨਾ ਜ਼ਿਆਦਾ ਆਇਲ ਨਹੀਂ ਨਿਕਲਦਾ। ਜੇ ਤੁਸੀਂ ਐਲੋਵੀਰਾ ਜੈਲ ਮਿਲਾ ਕੇ ਲਗਾਓਗੇ ਫਿਰ ਨਾ ਆਇਲੀ ਨਹੀਂ ਸਕਿਨ ਲੱਗੂਗੀ, ਫਿਰ ਵਧੀਆ ਇਦਾਂ ਨਾ ਵੀ ਜਿੱਦਾਂ ਕੋਈ ਆਪਾਂ ਕਹਿ ਦਿੰਦੇ ਕਿ ਆਪਾਂ ਕੋਈ ਕਰੀਮ ਵਗੈਰਾ ਮੋਇਸਚਰਾਈਜ਼ਰ ਲਗਾਇਆ ਏ ਤੇ ਇਦਾਂ ਹੀ ਹੋ ਜਾਊਗਾ। ਸਭ ਤੋਂ ਬੈਸਟ ਆ, ਜੇ ਸਰਦੀਆਂ ਦੇ ਵਿੱਚ ਵੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ ਨਾ, ਤੇ ਤੁਸੀਂ ਇਹਦਾ ਮੋਇਸਚਰਾਈਜ਼ਰ ਇਸ ਤਰੀਕੇ ਦੇ ਨਾਲ ਬਣਾ ਕੇ ਤੁਸੀਂ ਯੂਜ਼ ਕਰੋ, ਤੁਹਾਡੀ ਸਕਿਨ ਵਧੀਆ ਰਹੂਗੀ, ਬਿਲਕੁਲ ਖਰਾਬ ਨਹੀਂ ਹੋਊਗੀ। ਤੇ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਖਾਣ ਵਾਸਤੇ ਵੀ ਕੀ ਖਾ ਸਕਦੇ ਹਾਂ ਆਪਾਂ, ਜਿਹੜੇ ਝੁਰੜੀਆਂ ਆਪਣੇ ਜੇ ਆਈਆਂ ਏ ਤਾਂ ਉਹ ਵੀ ਚਲੀਆਂ ਜਾਣ ਤੇ ਅੱਗੇ ਆਉਣ ਹੀ ਨਾ ਪੂਰੀ ਜ਼ਿੰਦਗੀ। ਉਹਦੇ ਵਾਸਤੇ ਆਪਾਂ ਕੀ ਕਰਨਾ ਏ, ਆਪਾਂ ਕੇਲਾ ਤੇ ਪਪੀਤਾ ਉਹਨੂੰ ਆਪਾਂ ਖਾਣਾ ਵੀ ਆ, ਠੀਕ ਹੈ। ਪਪੀਤਾ ਖਾਓ ਤੁਸੀਂ ਵੱਧ ਤੋਂ ਵੱਧ ਤੇ ਉਹਨੂੰ ਫੇਸ ਦੇ ਉੱਪਰ ਵੀ ਲਗਾਉਣਾ, ਪਪੀਤੇ ਨੂੰ ਤੇ ਕੇਲੇ ਨੂੰ। ਥੋੜਾ ਜਿਹਾ ਤੁਸੀਂ ਇੰਨਾ ਕੁ ਟੁਕੜਾ ਕੇਲੇ ਦਾ ਕੱਟ ਕਰਕੇ ਇੰਨਾ ਕੁ ਟੁਕੜਾ ਪਾ ਲਿਓ ਤੇ ਇੰਨਾ ਕੁ ਪਪੀਤਾ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਉਹਨੂੰ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਲਗਾ ਲਿਓ ਤੇ ਉਹਨੂੰ 10-15 ਮਿੰਟ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਕੇ ਰੱਖਿਓ। ਤੇ ਤੁਸੀਂ ਖਾਓ ਵੀ, ਪਪੀਤਾ ਵੱਧ ਤੋਂ ਵੱਧ ਖਾਓ, ਉਹਦੇ ਨਾਲ ਤੁਹਾਡੀਆਂ ਝੁਰੜੀਆਂ ਜਿਹੜੀਆਂ ਬਿਲਕੁਲ ਗਾਇਬ ਹੋ ਜਾਣਗੀਆਂ ਤੇ ਨਾ ਤਾਂ ਆਉਣਗੀਆਂ ਹੀ ਨਹੀਂ। ਕਿਉਂਕਿ ਇਹ ਹੋ ਜਾਂਦਾ ਕਿ ਅੱਜ ਕੱਲ੍ਹ ਤਾਂ ਝੁਰੜੀਆਂ ਜਿਵੇਂ ਆਪਾਂ ਕਹਿੰਦੇ 30 ਕ੍ਰੋਸ ਨਹੀਂ ਕੀਤਾ ਆਪਾਂ ਤੇ 30 ਤੋਂ ਬਾਅਦ ਹੀ ਆਪਣੇ ਝੁਰੜੀਆਂ ਦਿਸਣ ਲੱਗ ਜਾਂਦੀਆਂ ਹਨਾ, ਤੇ ਐਂ ਹੋਣ ਲੱਗ ਜਾਂਦਾ ਕਿ ਹਾਏ ਏਜ ਦਿਸਣ ਲੱਗ ਪਈ ਹੈ। ਤੇ ਤੁਸੀਂ ਜੇ ਪਪੀਤਾ ਖਾਂਦੇ ਹੋ ਤਾਂ ਉਹਦੇ ਨਾਲ ਬਹੁਤ ਹੱਦ ਤੱਕ ਆਉਣਗੀਆਂ ਵੀ ਜੇ ਬਹੁਤ ਲੇਟ ਆਉਣਗੀਆਂ। ਇਹ ਨਹੀਂ ਹੈਗਾ ਕਿ ਤੁਸੀਂ 40 30 ਦੇ ਹੋ ਗਏ ਹੋ, ਮਤਲਬ 60 ਪਲੱਸ ਹੋ ਕੇ ਤਾਂ ਚਾਹੇ ਤੁਹਾਡੇ ਦਿਸਣ ਲੱਗ ਜਾਣ ਜਿਹੜੇ ਯੰਗ ਲੋਕ ਆ। ਤੇ ਜਿਹੜੇ ਤੁਸੀਂ ਇਹ ਹੈ ਕਿ ਜੇ ਤੁਸੀਂ ਪਪੀਤਾ ਡੇਲੀ ਯੂਜ਼ ਕਰਦੇ ਹੋ ਆਪਣੀ ਡਾਈਟ ਦੇ ਵਿੱਚ ਤੇ ਬਹੁਤ ਘੱਟ ਚਾਂਸ ਹੁੰਦੇ ਆ ਕਿ ਝੁਰੜੀਆਂ ਤੁਹਾਡੇ ਚਿਹਰੇ ਤੇ ਆ ਜਾਣ, ਕਿ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਨੂੰ ਬਚਾਓ ਦਿੰਦਾ ਏ ਪਪੀਤਾ ਜਿਹੜਾ ਇਦਾਂ ਦੀ ਚੀਜ਼ ਆ, ਉਹ ਬਹੁਤ ਵਧੀਆ ਏ। ਤੇ ਤੁਸੀਂ ਪਪੀਤਾ ਖਾਣਾ ਸ਼ੁਰੂ ਕਰ ਦਿਓ ਤੇ ਕੇਲਾ ਤੇ ਪਪੀਤਾ ਮਿਲਾ ਕੇ ਆਪਣੇ ਫੇਸ ਦੇ ਉੱਪਰ ਲਗਾਉਣਾ ਸ਼ੁਰੂ ਕਰਿਓ, ਝੁਰੜੀਆਂ ਉਹਦੇ ਨਾਲ ਗਾਇਬ ਹੋ ਜਾਣਗੀਆਂ ਤੁਹਾਡੇ ਬਿਲਕੁਲ ਵੀ। ਤੇ ਇਹ ਵਾਲਾ ਜਿਹੜਾ ਮੋਇਸਚਰਾਈਜ਼ਰ ਬਣਾ ਕੇ ਤੁਸੀਂ ਲਗਾਓਗੇ, ਇਹਦੇ ਨਾਲ ਵੀ ਬਹੁਤ ਹੱਦ ਤੱਕ ਤੁਹਾਨੂੰ ਫਰਕ ਜ਼ਰੂਰ ਪਊਗਾ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਤੇ ਪਲੀਜ਼ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਸੀਂ ਇੰਨੀ ਸਪੋਰਟ ਕਰਕੇ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਹੋ ਤੇ ਅੱਗੇ ਵੀ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਤੇ ਬਾਕੀ ਚਲੋ ਠੀਕ ਹੈ ਜੀ, ਬਾਕੀ ਉਹੀ ਉਹ ਬਾਈ ਜਿਹੜੇ ਹੈ ਨਾ ਰਾਜਵੀਰ ਜਵੰਦਾ ਜੀ, ਉਹਨਾਂ ਵਾਸਤੇ ਅਰਦਾਸ ਪਲੀਜ਼ ਜ਼ਰੂਰ ਕਰਿਆ ਕਰੋ ਸਾਰੇ, ਜਿੰਨੇ ਦੇਰ ਉਹ ਠੀਕ ਨਹੀਂ ਹੁੰਦੇ ਹੈ ਨਾ ਪੂਰੀ ਤਰ੍ਹਾਂ। ਤੇ ਆਪਣਾ ਹੱਕ ਬਣਦਾ ਹੈ ਕਿ ਚਲੋ ਆਪਾਂ ਉਹਨਾਂ ਵਾਸਤੇ ਅਰਦਾਸ ਕਰੀਏ। ਤੇ ਵਾਹਿਗੁਰੂ ਕਿਸੇ ਦੀ ਅਰਦਾਸ ਨਾ, ਕੋਈ ਰੱਬੀ ਰੂਹ ਹੁੰਦੀ ਹੈ, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਉਹਨਾਂ ਦੀ ਅਰਦਾਸ ਲੱਗ ਜਾਂਦੀ ਹੈ। ਤੇ ਪਲੀਜ਼ ਅਰਦਾਸ ਜ਼ਰੂਰ ਕਰਿਆ ਕਰੋ। ਇਹ ਹੈਗਾ ਕਿ ਚਲੋ ਹਨਾ ਆਪਣਾ ਕੁਛ ਨਹੀਂ ਲੱਗਦਾ, ਕੋਈ ਰਿਸ਼ਤੇਦਾਰ ਨਹੀਂ, ਪਰ ਆਪਣੇ ਪੰਜਾਬ ਦਾ ਇੱਕ ਹਨਾ ਗੱਭਰੂ ਜਵਾਨ ਮੁੰਡਾ, ਇੰਨਾ ਸੋਹਣਾ ਸੁਨੱਖਾ, ਤੇ ਉਹਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਉਹਦੀ, ਕਿਉਂਕਿ ਘਰੇ ਕੋਈ ਨਹੀਂ ਆ ਹਨਾ, ਇੱਕ ਇਕੱਲਾ ਹੀ ਆ, ਉਹਦੇ ਪਿਤਾ ਜੀ ਦੀ ਵੀ ਡੈਥ ਹੋ ਚੁੱਕੀ ਆ। ਤੇ ਆਪਾਂ ਨੂੰ ਆਈਂ ਆ ਕਿ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ, ਪ੍ਰਮਾਤਮਾ ਚਲੋ ਕਿਸੇ ਦੀ ਅਰਦਾਸ ਹਨਾ ਸੁਣ ਕੇ ਤੇ ਉਹਨਾਂ ਨੂੰ ਵਾਪਸ ਮੋੜ ਦੇਣ, ਘਰੇ ਪਰਿਵਾਰ ਦੇ ਵਿੱਚ ਤੰਦਰੁਸਤੀ ਦੇ ਨਾਲ ਆ ਜਾਵੇ। ਤੇ ਜ਼ਰੂਰ ਅਰਦਾਸ ਕਰਿਓ ਜੀ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।